ਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਬਹੁਤ ਪਿਆਰੀ ਸਾਖੀ ਬਾਰੇ ਹੈ, ਜਿਸ ਵਿੱਚ ਕਲਯੁੱਗ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਆਉਂਦਾ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਤੇ ਕਲਯੁੱਗ ਦੇ ਵਿੱਚ ਕੀ ਵਾਰਤਾਲਾਪ ਹੁੰਦੀ ਹੈ, ਅੱਜ ਇਹ ਆਪਾਂ ਸਾਖੀ ਵਿੱਚ ਜਾਣਾਂਗੇ। ਇੱਕ ਵਾਰ ਦੀ ਗੱਲ ਹੈ, ਜਦੋਂ ਕਲਯੁੱਗ ਚੱਲ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਉਂਦਾ ਹੈ ਤੇ ਸੱਚੇ ਪਾਤਸ਼ਾਹ ਅਕਾਲ ਪੁਰਖ ਨੂੰ ਕਹਿੰਦਾ ਹੈ ਕਿ ਮਹਾਰਾਜ, ਮੇਰੇ ਸਮੇਂ ਦੇ ਵਿੱਚ ਤੁਹਾਡਾ ਰਾਜ ਚੱਲ ਰਿਹਾ ਹੈ ਤੇ ਤੁਹਾਡਾ ਖਾਲਸਾ ਪੰਥ ਚੜ੍ਹਦੀ ਕਲਾ ਵਿੱਚ ਜਾ ਰਿਹਾ ਹੈ। ਤੇ ਕਲਯੁੱਗ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦਾ ਹੈ ਕਿ ਮੈਂ ਤੁਹਾਨੂੰ ਕੁਝ ਬੇਨਤੀਆਂ ਕਰਨਾ ਚਾਹੁੰਦਾ ਹਾਂ ਅਕਾਲ ਪੁਰਖ। ਪਰ ਉਸ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮੁੱਖੋਂ ਫਰਮਾਉਂਦੇ ਹਨ ਕਿ ਕਲਯੁੱਗ, ਪਹਿਲਾਂ ਮੈਨੂੰ ਤੂੰ ਇਹ ਦੱਸ ਤੇਰੀ ਕਰਨੀ ਕੀ ਹੋਵੇਗੀ? ਤਾਂ ਕਲਯੁੱਗ ਕਹਿੰਦਾ ਹੈ ਕਿ ਮੇਰੇ ਸਮੇਂ ਦੇ ਵਿੱਚ ਨਾਮ ਦਾ ਫਲ ਪ੍ਰਫੁੱਲਤ ਹੋਵੇਗਾ। ਜੋ ਵਿਅਕਤੀ ਨਾਮ ਦਾ ਰਸ ਲਵੇਗਾ, ਉਸ ਨੂੰ ਫਲ ਜ਼ਰੂਰ ਮਿਲੇਗਾ। ਜਿਹੜਾ ਵਿਅਕਤੀ ਥੋੜ੍ਹਾ ਜਿਹਾ ਵੀ ਨਾਮ ਜਪੇਗਾ, ਉਸ ਨੂੰ ਫਲ ਜ਼ਰੂਰ ਮਿਲੇਗਾ। ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਹੋਰ ਤੇਰੀ ਕੀ ਕਰਨੀ ਹੋਵੇਗੀ? ਤਾਂ ਗਲ ਕਲਯੁੱਗ ਅੱਗੋਂ ਮੁਖੋਂ ਫਰਮਾਉਂਦਾ ਹੈ ਕਿ ਮੇਰੇ ਸਮੇਂ ਦੇ ਵਿੱਚ ਜੋ ਆਦਮੀ ਭਲਾ ਦਿਖੇਗਾ, ਉਹ ਭਲਾ ਨਹੀਂ ਹੋਵੇਗਾ, ਭਾਵ ਉਹ ਮਾੜਾ ਹੋਵੇਗਾ। ਤੇ ਫੇਰ ਇਸ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਹੋਰ ਬੜੇ ਵੱਡੇ ਵੱਡੇ ਪਾਪ ਗਿਣਾਏ। ਸਭ ਤੋਂ ਪਹਿਲਾਂ ਤਾਂ ਇਸਨੇ ਕਿਹਾ ਕਿ ਜੋ ਮੇਰੇ ਸਮੇਂ ਵਿੱਚ ਭਲਾ ਆਦਮੀ ਦਿਖੇਗਾ, ਉਹ ਭਲਾ ਨਹੀਂ ਹੋਵੇਗਾ। ਜਿਵੇਂ ਆਪਾਂ ਆਪਣੇ ਸਮਾਜ ਵਿੱਚ ਆਮ ਹੀ ਦੇਖਦੇ ਹਾਂ ਅੱਜ ਕੱਲ੍ਹ ਕਿ ਸਾਧਾਂ ਦੇ ਭੇਸ ਵਿੱਚ ਚੋਰ ਮਿਲਦੇ ਹਨ, ਉਸੇ ਤਰ੍ਹਾਂ ਹੀ ਕਲਯੁੱਗ ਕਹਿੰਦਾ ਮੇਰੇ ਸਮੇਂ ਦੇ ਵਿੱਚ ਇੱਦਾਂ ਹੋਵੇਗਾ ਕਿ ਦੋਸਤ ਦੇ ਭੇਸ ਵਿੱਚ ਦੁਸ਼ਮਣ ਹੋਇਆ ਕਰਨਗੇ। ਇਸ ਤੋਂ ਬਾਅਦ ਕਲਯੁੱਗ ਕਹਿੰਦਾ ਹੈ ਕਿ ਮੈਂ ਐਸਾ ਵਰਤਾਰਾ ਕਰ ਦਿਆਂਗਾ, ਕਲਯੁੱਗ ਰਥ ਅਗਨ ਕਾ, ਕੂੜ ਅੱਗੇ ਰਥਵਾਹੋ। ਇਹ ਪੰਕਤੀਆਂ ਆਪਾਂ ਗੁਰਬਾਣੀ ਵਿੱਚ ਵੀ ਸਰਵਣ ਕਰਦੇ ਹਾਂ ਕਿ ਜੋ ਕਲਯੁੱਗ ਦਾ ਵਾਹਨ ਹੋਵੇਗਾ, ਉਹ ਅੱਗ ਦਾ ਹੋਵੇਗਾ ਤੇ ਜੋ ਉਸ ਦਾ ਰਾਰਥੀ ਹੋਵੇਗਾ, ਚਲਾਉਣ ਵਾਲਾ ਹੋਵੇਗਾ, ਉਹ ਕੂੜ ਹੀ ਹੋਵੇਗਾ ਤੇ ਚਾਰੇ ਪਾਸੇ ਝੂਠ ਦਾ ਬੋਲਬਾਲਾ ਹੋਵੇਗਾ ਤੇ ਝੂਠ ਬੋਲਣ ਵਾਲੇ ਬੰਦੇ, ਛਲ ਕਰਨ ਵਾਲੇ ਬੰਦੇ ਕੁਰਸੀਆਂ ਮੱਲ ਲੈਣਗੇ, ਪ੍ਰਧਾਨ ਬਣ ਕੇ ਬੈਠ ਜਾਣਗੇ, ਦੁਕਾਨਦਾਰ ਬਣ ਜਾਣਗੇ, ਕਰਮਕਾਂਡੀ ਬੰਦੇ, ਪਾਪੀ ਬੰਦੇ। ਹੁਣ ਜੋ ਕਲਯੁੱਗ ਦਾ ਰਥ ਹੋਵੇਗਾ, ਉਹ ਅੱਗ ਦਾ ਹੋਵੇਗਾ ਤੇ ਅੱਗ ਜਿੱਥੋਂ ਜਾਵੇਗੀ, ਉਹ ਸਭ ਕੁਛ ਮਚਾ ਕੇ ਸੁਆਹ ਕਰ ਦੇਵੇਗੀ। ਤੇ ਇਸੇ ਤਰ੍ਹਾਂ ਹੀ ਉਹ ਬੰਦਿਆਂ ਦੇ ਅੰਦਰੋਂ ਚੰਗੇ ਗੁਣਾਂ ਨੂੰ ਮਚਾ ਕੇ ਰਾਖ ਕਰ ਦੇਵੇਗਾ, ਖਤਮ ਕਰ ਦੇਵੇਗਾ। ਕੋਈ ਉਹਨਾਂ ਦੇ ਅੰਦਰ ਚੰਗਾ ਗੁਣ ਨਹੀਂ ਹੋਵੇਗਾ, ਕਿਸੇ ਲਈ ਪਿਆਰ ਸਤਿਕਾਰ ਨਹੀਂ ਹੋਵੇਗਾ, ਸਭ ਕੁਛ ਗਲ ਜਾਣਗੇ ਚੰਗੇ ਗੁਣ ਉਹਨਾਂ ਦੇ। ਤੇ ਕਲਯੁੱਗ ਦੇ ਸਮੇਂ ਵਿੱਚ ਜਿੰਨਾ ਵੀ ਕੋਈ ਝੂਠ ਬੋਲੇਗਾ, ਜਿੰਨਾ ਵੀ ਕੋਈ ਮਾੜਾ ਬੋਲੇਗਾ, ਉਹ ਓਨਾ ਹੀ ਉੱਪਰ ਜਾਵੇਗਾ, ਓਨੀ ਹੀ ਜ਼ਿਆਦਾ ਤਰੱਕੀ ਕਰੇਗਾ। ਇਹਨਾਂ ਦੀ ਜੋ ਗਿਣਤੀ ਹੋਵੇਗੀ, ਉਹ ਵੀ ਵੱਧ ਜਾਵੇਗੀ ਤੇ ਜੋ ਇਹਨਾਂ ਦੇ ਪਿੱਛੇ ਲੋਕ ਹੋਣਗੇ, ਉਹਨਾਂ ਦੀ ਵੀ ਗਿਣਤੀ ਬਹੁਤ ਵੱਡੀ ਮਾਤਰਾ ਵਿੱਚ ਹੋਵੇਗੀ।
ਐਸੀ ਮੈਂ ਰੀਤੀ ਚਲਾ ਦਿਆਂਗਾ। ਹੁਣ ਜੋ ਸਤ ਯੁੱਗ ਦਾ ਸਮਾਂ ਸੀ, ਉਸ ਸਮੇਂ ਲੋਕ ਸੱਚੇ ਸੁੱਚੇ ਹੋਇਆ ਕਰਦੇ ਸਨ, ਪਾਠ ਪੂਜਾ ਕਰਨ ਵਾਲੇ ਲੋਕ ਹੋਇਆ ਕਰਦੇ ਸਨ। ਦੁਆਪਰ ਯੁੱਗ ਦੇ ਵਿੱਚ ਤਪ ਕਰਨ ਵਾਲੇ ਲੋਕ ਸੀ। ਤਾਂ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਪੁੱਛਦੇ ਹਨ ਕਿ ਤੈਨੂੰ ਅਸੀਂ ਆਪਣੇ ਨਾਲ ਤਾਂ ਰੱਖਾਂਗੇ, ਤੂੰ ਬੇਨਤੀਆਂ ਕਰ ਰਿਹਾ ਹਾਂ, ਪਰ ਤੂੰ ਇਹ ਦੱਸ ਤੇਰਾ ਕਰਮ ਕਿਹੋ ਜਿਹਾ ਹੋਵੇਗਾ। ਤੇ ਅੱਜ ਦੀ ਆਪਣੀ ਇਹ ਕਥਾ ਸੂਰਜ ਗ੍ਰੰਥ ਦੇ ਵਿੱਚੋਂ ਲਈ ਗਈ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਫਿਰ ਕਹਿੰਦੇ ਹਨ ਕਿ ਤੂੰ ਸਭ ਤੋਂ ਪਹਿਲਾਂ ਇਹ ਦੱਸ ਵੀ ਤੂੰ ਕਾਜ ਕੀ ਕਰੇਂਗਾ, ਆਪਣੇ ਪਹਿਲੇ ਕੰਮ ਕੀ ਕਰੇਂਗਾ। ਫਿਰ ਕਲਯੁੱਗ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦਾ ਹੈ ਕਿ ਮੈਂ ਤੁਹਾਡੇ ਸਾਰੇ ਕਾਰਜ ਕਰਾਂਗਾ ਤੇ ਲੋਕਾਂ ਨੂੰ ਪਤਾ ਚੱਲ ਜਾਵੇਗਾ ਕਿ ਤੁਹਾਡਾ ਤੇ ਇਹ ਮੇਰਾ ਰਾਜ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਇੱਕ ਵਾਰ ਫਿਰ ਕਹਿੰਦੇ ਹਨ ਕਿ ਭਾਈ ਤੂੰ ਆਪਣੇ ਸਮੇਂ ਦੀ ਕਰਨੀ ਬਾਰੇ ਦੱਸ, ਤੇਰੇ ਸਮੇਂ ਵਿੱਚ ਕੀ ਕਰਨੀ ਪਵੇਗੀ ਤੇ ਉਸ ਦਾ ਕੀ ਫਲ ਮਿਲੇਗਾ। ਤਾਂ ਕਲਯੁੱਗ ਕਹਿੰਦਾ ਹੈ ਕਿ ਮੇਰੇ ਸਮੇਂ ਵਿੱਚ ਕੋਈ ਕਰਨੀ ਨਹੀਂ ਕਰਨੀ ਪਵੇਗੀ, ਮੈਂ ਵੀ ਨਾਮ ਦਾ ਧਰਮ ਚਲਾਵਾਂਗਾ ਤੇ ਇਸ ਦਾ ਹੀ ਵਾਧਾ ਕਰਾਂਗਾ। ਸ਼ੁਰੂ ਸ਼ੁਰੂ ਦੇ ਵਿੱਚ ਕਲਯੁੱਗ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਦਾਂ ਹੀ ਦੱਸਿਆ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜਾਣੀ ਜਾਣ ਸਨ। ਉਹ ਕਲਯੁੱਗ ਨੂੰ ਕਹਿੰਦੇ ਹਨ ਕਿ ਭਾਈ ਤੂੰ ਖੁੱਲ੍ਹ ਕੇ ਵਿਸਤਾਰ ਪੂਰਵਕ ਦੱਸ ਸਾਨੂੰ। ਫਿਰ ਕਲਯੁੱਗ ਕਹਿੰਦਾ ਹੈ ਕਿ ਮੈਂ ਪਿਓ ਤੇ ਪੁੱਤਰ ਦੇ ਵਿੱਚ ਲੜਾਈ ਕਰਾ ਦੇਵਾਂਗਾ, ਇਸਤਰੀਆਂ ਨੂੰ ਆਪਸ ਵਿੱਚ ਦੀ ਲੜਾ ਦਿਆ ਕਰਾਂਗਾ ਤੇ ਜਿਹੜੇ ਕਲਯੁੱਗ ਦੇ ਜੀਵ ਹੋਣਗੇ ਉਹ ਆਪਣੇ ਮਾਤਾ ਪਿਤਾ ਨੂੰ ਛੱਡ ਕੇ ਆਪਣੇ ਘਰ ਵਾਲੀ ਨੂੰ ਹੀ ਸਿਰਫ ਪਾਲਣਗੇ, ਉਹ ਆਪਣੇ ਮਾਤਾ ਪਿਤਾ ਦੀ ਸੇਵਾ ਨਹੀਂ ਕਰਨਗੇ। ਤੇ ਜੋ ਪੁੱਤਰ ਦੀ ਵਹੁਟੀ ਹੋਵੇਗੀ ਉਸ ਦਾ ਸਹੁਰਾ ਉਸ ਉੱਪਰ ਗਲਤ ਨਜ਼ਰ ਰੱਖੇਗਾ। ਤੇ ਜੋ ਰਾਜਿਆਂ ਦੀਆਂ ਰਾਣੀਆਂ ਹੋਣਗੀਆਂ ਉਹਨਾਂ ਨੂੰ ਵੀ ਉਹਨਾਂ ਦੇ ਸੇਵਕ ਭੋਗਣਗੇ, ਗਲਤ ਨਿਗਾਹ ਰੱਖਣਗੇ। ਤੇ ਜਿਹੜੇ ਸ਼ਾਂਤ ਚਿੱਤ ਬ੍ਰਾਹਮਣ ਹੋਣਗੇ ਉਹ ਵੀ ਸ਼ਾਂਤ ਚਿੱਤ ਨਹੀਂ ਹੋਣਗੇ। ਉਹ ਬ੍ਰਾਹਮਣ ਦਿਖਣਗੇ ਤਾਂ ਭਲੇ, ਪਰ ਹੋਣਗੇ ਨਹੀਂ ਭਲੇ। ਐਸੀ ਮੈਂ ਕਲਾ ਆਪਣੇ ਸਮੇਂ ਦੇ ਵਿੱਚ ਵਰਤਾ ਦਿਆਂਗਾ। ਅੱਗੇ ਕਲਯੁੱਗ ਕਹਿੰਦਾ ਹੈ ਕਿ ਜਿਹੜੀ ਇਸਤਰੀ ਮੇਰੇ ਸਮੇਂ ਵਿੱਚ ਮੁੰਡੇ ਨੂੰ ਜਨਮ ਦੇਵੇਗੀ, ਪੁੱਤਰ ਨੂੰ ਜਨਮ ਦੇਵੇਗੀ, ਉਸ ਦੀ ਤਾਂ ਬਹੁਤ ਹੀ ਲੋਕ ਖਿਆਲ ਰੱਖਣਗੇ, ਉਸ ਨੂੰ ਆਪਣੇ ਨਾਲ ਰੱਖਣਗੇ, ਇੱਜ਼ਤ ਮਾਣ ਕਰਨਗੇ। ਪਰ ਜਿਹੜੀ ਇਸਤਰੀ ਕੁੜੀਆਂ ਨੂੰ ਜਨਮ ਦੇਵੇਗੀ ਉਸ ਨੂੰ ਲੋਕ ਨਫ਼ਰਤ ਕਰਨਗੇ, ਇੱਥੋਂ ਤੱਕ ਕਿ ਉਸ ਨੂੰ ਛੱਡ ਦੇਣਗੇ। ਜੋ ਪੁੱਤਰ ਹੋਵੇਗਾ ਉਹ ਆਪਣੇ ਪਿਓ ਨੂੰ ਅਕਲ ਦੇਵੇਗਾ, ਉਸ ਨੂੰ ਸਮਝਾਵੇਗਾ, ਤੇ ਜੋ ਨੂੰਹ ਹੋਵੇਗੀ ਉਹ ਸੱਸ ਨੂੰ ਝੂਠੀ ਝੂਠੀ ਕਿਹਾ ਕਰੇਗੀ। ਤੇ ਜੋ ਸਿੱਖ ਹੋਣਗੇ ਉਹ ਗੁਰੂ ਨੂੰ ਉਪਦੇਸ਼ ਦੇਣਗੇ, ਉਸ ਨੂੰ ਸਮਝਾਇਆ ਕਰਨਗੇ ਤੇ ਸਿੱਖ ਕਿਹਾ ਕਰਨਗੇ ਕਿ ਅਸੀਂ ਗੁਰੂ ਨਾਲੋਂ ਵੱਡੇ ਹੋ ਗਏ। ਇਹ ਮਾੜੇ ਭੋਜਨ ਦਾ ਸੇਵਨ ਕਰਿਆ ਕਰਨਗੇ, ਮਾਸ ਮਿੱਟੀ ਨੂੰ ਖਾਇਆ ਕਰਨਗੇ। ਤੇ ਮੇਰੇ ਸਮੇਂ ਦੇ ਵਿੱਚ ਬਹੁਤੇ ਲੋਕ ਇੱਦਾਂ ਦੇ ਹੋਣਗੇ ਜੋ ਨਹਾਉਣਾ ਵੀ ਛੱਡ ਦੇਣਗੇ ਤੇ ਬਹਾਨਾ ਲਾਇਆ ਕਰਨਗੇ ਕਿ ਅੱਜ ਮੇਰਾ ਸਰੀਰ ਠੀਕ ਨਹੀਂ ਹੈ, ਤੇ ਬਹੁਤਾ ਸਮੇਂ ਉਹ ਭੋਜਨ ਖਾਣ ਦੇ ਵਿੱਚ ਹੀ ਬਤੀਤ ਕਰਿਆ ਕਰਨਗੇ। ਬਹੁਤੀ ਚਾਲ ਮੈਂ ਇੱਦਾਂ ਦੀ ਐਸੀ ਕਰ ਦਿਆਂਗਾ ਕਿ ਪਰਮਾਤਮਾ ਦੇ ਨਾਲੋਂ, ਉਸ ਅਕਾਲ ਪੁਰਖ ਦੇ ਨਾਲੋਂ ਇਹਨਾਂ ਦੀ ਪ੍ਰੀਤ ਘਟ ਜਾਵੇਗੀ, ਪਿਆਰ ਟੁੱਟ ਜਾਵੇਗਾ। ਜੋ ਮਰਦ ਹੋਣਗੇ ਉਹਨਾਂ ਦੀ ਸੋਚ ਤਾਂ ਇੰਨੀ ਜ਼ਿਆਦਾ ਮਾੜੀ ਹੋ ਜਾਵੇਗੀ ਕਿ ਉਹ ਹਰ ਸਮੇਂ ਇਸਤਰੀ ਦੇ ਨਾਲ ਸੰਭੋਗ ਕਰਨ ਬਾਰੇ, ਉਹ ਬਿਲਾਸ ਕਰਨ ਬਾਰੇ ਹੀ ਸੋਚਿਆ ਕਰਨਗੇ। ਅਤੇ ਜੋ ਇਸਤਰੀਆਂ ਹੋਈਆਂ ਕਰਨਗੀਆਂ ਉਹਨਾਂ ਦੀ ਸੋਚ ਅਜਿਹੀ ਹੋ ਜਾਵੇਗੀ ਕਿ ਉਹ ਦੂਸਰਿਆਂ ਦੇ ਘਰੇ ਕਲੇਸ਼ ਪਵਾਉਣ ਦੇ ਬਾਰੇ ਸੋਚਿਆ ਕਰਨਗੀਆਂ, ਜਾਦੂ ਟੂਣਾ ਕਰਨ ਦੇ ਬਾਰੇ ਸੋਚਿਆ ਕਰਨਗੀਆਂ ਜਾਂ ਕਿਸੇ ਨਾਲ ਸੰਭੋਗ ਦੀਆਂ ਚੀਜ਼ਾਂ ਦੇ ਬਾਰੇ ਹੀ ਸੋਚਿਆ ਕਰਨਗੀਆਂ। ਅਤੇ ਕਹਿੰਦਾ ਹੈ ਕਿ ਸੱਚੇ ਪਾਤਸ਼ਾਹ ਅਕਾਲ ਪੁਰਖ, ਮੇਰੇ ਸਮੇਂ ਦੇ ਵਿੱਚ ਅਜਿਹਾ ਸਮਾਂ ਚੱਲੇਗਾ ਅਤੇ ਜੋ ਬ੍ਰਾਹਮਣ ਸ਼ਾਂਤ ਹੋਇਆ ਕਰਨਗੇ ਉਹ ਉਸ ਸਮੇਂ ਵਿੱਚ ਆਪਣੇ ਵੇਦਾਂ ਨੂੰ ਵੇਚ ਦਿਆ ਕਰਨਗੇ, ਖੱਤਰੀ ਜ਼ਮੀਨ ਵੇਚ ਦਿਆ ਕਰਨਗੇ ਅਤੇ ਜੋ ਬਾਣੀਏ ਹੋਇਆ ਕਰਨਗੇ ਉਹ ਆਪਣਾ ਘਰ ਵੇਚ ਦਿਆ ਕਰਨਗੇ ਅਤੇ ਜੋ ਸ਼ੂਦਰ ਹੋਣਗੇ ਉਹ ਆਪਣੇ ਬੱਚਿਆਂ ਨੂੰ ਵੇਚ ਦਿਆ ਕਰਨਗੇ। ਅੱਜ ਦੇ ਸਮੇਂ ਵਿੱਚ ਇਹ ਹੋ ਵੀ ਰਿਹਾ, ਲੋਕ ਜਾਤਾਂ ਪਾਤਾਂ ਨੂੰ ਜ਼ਿਆਦਾ ਮਹੱਤਤਾ ਦੇ ਰਹੇ ਆ। ਬੇਰੁਜ਼ਗਾਰੀ ਫੈਲ ਜਾਵੇਗੀ ਅਤੇ ਜਦੋਂ ਗਿਣਤੀ ਵਿੱਚ ਵਾਧਾ ਹੋ ਜਾਵੇਗਾ ਤਾਂ ਕਈ ਲੋਕ ਉਦੋਂ ਜੋਗੀ ਬਣ ਜਾਣਗੇ, ਸਾਧ ਬਣ ਜਾਣਗੇ। ਅਤੇ ਜਦੋਂ ਕੋਈ ਕੰਮ ਧੰਦਾ ਨਾ ਮਿਲਿਆ ਤਾਂ ਕਈ ਲੋਕ ਉਸ ਸਮੇਂ ਪਖੰਡੀ ਸਾਧ ਬਣ ਕੇ ਵੀ ਬੈਠ ਜਾਣਗੇ। ਜਟਾਂ ਨੂੰ ਬੰਨ੍ਹ ਕੇ, ਆਪਣੇ ਵਾਲਾਂ ਨੂੰ ਬੰਨ੍ਹ ਕੇ ਪਖੰਡ ਕਰਿਆ ਕਰਨਗੇ। ਸਤਿਗੁਰ ਸੱਚੇ ਪਾਤਸ਼ਾਹ, ਮੈਂ ਐਸੀ ਕਲਾ ਵਰਤਾ ਦਿਆਂਗਾ। ਤਾਂ ਸਤਿਗੁਰ ਸੱਚੇ ਪਾਤਸ਼ਾਹ ਅਕਾਲ ਪੁਰਖ ਕਹਿੰਦੇ ਹਨ ਕਿ ਕਲਯੁਗ ਭਾਈ, ਅਸੀਂ ਹੋਰ ਵੀ ਜਾਣਨਾ ਚਾਹੁੰਦੇ ਹਾਂ ਕਿ ਤੂੰ ਆਪਣੇ ਸਮੇਂ ਦੇ ਵਿੱਚ ਕੀ ਕੀ ਕਰੇਂਗਾ, ਤਾਂ ਕਿ ਅਸੀਂ ਆਪਣੇ ਖਾਲਸੇ ਨੂੰ ਸੁਚੇਤ ਕਰ ਸਕੀਏ, ਇਹਨਾਂ ਨੂੰ ਦੱਸ ਸਕੀਏ। ਕਲਯੁਗ ਸਤਿਗੁਰ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਾ ਕਿ ਮੇਰੇ ਸਮੇਂ ਦੇ ਵਿੱਚ ਮਾੜੇ ਸੰਤਾਂ ਦੀ ਗਿਣਤੀ ਇੰਨੀ ਵੱਧ ਜਾਵੇਗੀ ਕਿ ਲੋਕ ਇਹਨਾਂ ਨੂੰ ਕਹਿਣਗੇ ਕਿ ਇਹ ਸੰ ਚੰਗੇ ਸੰਤ ਆ, ਇਹ ਭਲੇ ਸੰਤ ਆ। ਅਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਅਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।